ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕੱਲ੍ਹ ਰਾਜਾ ਵੜਿੰਗ ਦੇ ਘਰ ਵਾਲੀ ਨੇ ਕਿਹੜਾ ਘਟੀਆ ਕਿੰਨਾ ਬਿਆਨ ਦਿੱਤਾ ਵਾ। ਉਹਨੇ ਕਿਹਾ ਵੀ ਜਿਹੜਾ ਅਸੀਂ ਪੰਜੇ ਦੇ ਨਿਸ਼ਾਨ ਤੇ ਵੋਟ ਲੈ ਰਹੇ ਆ, ਉਹ ਪੰਜਾ ਗੁਰੂ ਨਾਨਕ ਸਾਹਿਬ ਦਾ ਪੰਜਾ ਵਾ। ਓਏ, ਉਹਨੂੰ ਭਲੀ ਮਾਨਸ ਨੂੰ ਪੁੱਛਣ ਵਾਲਾ ਵੀ ਕਿੱਥੇ ਬਾਬੇ ਨਾਨਕ ਦਾ ਪੰਜਾ 13-13 ਤੋਲਣ ਵਾਲਾ, ਤੇ ਸੋਡਾ ਪੰਜਾ ਸਿੱਖ ਮੁਸਲਮਾਨ ਦੇ ਖੂਨਾਂ ਦੇ ਨਾਲ ਰੰਗਿਆ ਹੋਇਆ ਸੋਡਾ ਪੰਜਾ ਵਾ। ਤੁਸੀਂ ਪੰਜੇ ਦੇ ਨਾਲ ਕਿਵੇਂ ਕੰਪੇਅਰ ਕਰਦੇ ਹੋ? ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਨੂੰ ਤਾਂ ਜਿਹੜੇ ਆ SGPC ਵਾਲੇ ਨੇ ਕਹਿਤਾ, ਭੈਣ ਜੀ, ਤੁਹਾਨੂੰ ਕਹਿਣਾ ਤਾਂ ਨਹੀਂ ਚਾਹੀਦਾ ਸੀ। ਕਹਿਣਾ ਕਿਉਂ ਨਹੀਂ ਚਾਹੀਦਾ ਸੀ? ਤੁਸੀਂ ਹੈ ਕਾਹਦੇ ਆ ਫਿਰ ਬੰਦੇ? ਇਹ ਤੇ ਐਕਸ਼ਨ ਲੈਣਾ ਚਾਹੀਦਾ। ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦੇ ਆ ਵੀ ਇਹੋ ਜਿਹੀਆਂ ਲਗੜ ਕਤੀੜਾਂ ਨੂੰ ਬਾਜ ਕਰ ਲਓ, ਨਹੀਂ ਕੱਲ੍ਹ ਨੂੰ ਕੋਈ ਹੋਰ ਉੱਠ ਕੇ ਘਟੀਆ ਹਰਕਤ ਕਰੂਗਾ, ਚਾਹੇ ਇਹ ਮੌਜੂਦਾ ਪ੍ਰਧਾਨ ਦੇ ਘਰ ਵਾਲੀ ਕਿਉਂ ਹੀ ਨਾ ਕਿਉਂ ਹੋਵੇ। ਪਰ ਅਸੀਂ ਬਾਬੇ ਨਾਨਕ ਤੋਂ ਲੈ ਕੇ ਸਾਹਿਬ ਗੁਰੂ ਗੋਬਿੰਦ ਸਾਹਿਬ ਦੇ ਸੱਚੇ ਪਾਤਸ਼ਾਹ ਤੱਕ ਕੋਈ ਵੀ ਗੱਲ ਧਰਮ ਦੇ ਵਾਲੀ ਵੋਟਾਂ ਵਿੱਚ ਨਹੀਂ ਵਰਤਣ ਦੇਣੀ। ਨਾ ਅਸੀਂ ਧਰਮ ਦੇ ਨਾਂ ਤੇ ਵੋਟਾਂ ਪਾਉਣੀਆਂ ਵਾ, ਅਸੀਂ ਧਰਮ ਨੂੰ ਵੋਟਾਂ ਤੋਂ ਦੂਰ ਰੱਖਣਾ ਵਾ, ਕਿਉਂਕਿ ਇਹਨਾਂ ਨੇ ਧਰਮ ਦੀ ਰਾਜਨੀਤੀ ਕਰਕੇ ਖੂਨ ਦੀਆਂ ਹੋਲੀਆਂ ਖੇਡੀਆਂ ਨੇ। ਅੰਮ੍ਰਿਤਾ ਵੜਿੰਗ ਜੀ, ਮਾੜੀ ਮੋਟੀ ਸ਼ਰਮ ਕਰੋ, ਤੁਸੀਂ ਸਾਡੇ ਨਾਲੋਂ ਵੱਧ ਪੜ੍ਹੇ ਲਿਖੇ ਹੋ, ਠੀਕ ਆ? ਆਪਦਾ ਮਾਫੀਨਾਮਾ ਆਪਦਾ ਭੇਜੋ ਅਕਾਲ ਤਖਤ ਸਾਹਿਬ ਨੂੰ, ਸਾਰੀ ਸਿੱਖ ਕੌਮ ਤੋਂ ਮਾਫੀਆਂ ਮੰਗੋ। ਤੇ ਬਾਈ ਲੁਧਿਆਣੇ ਵਾਲਿਓ, ਇਹੋ ਜਿਹੀ ਔਰਤ ਨੂੰ ਸ਼ਹਿਰ ਤੋਂ ਬਾਹਰ ਕੱਢੋ, ਸ਼ਹਿਰ 'ਚ ਨਾ ਵੜਨ ਦਿਓ।